ਪੰਜਾਬੀ ਸੱਭਿਆਚਾਰ, ਭਾਸ਼ਾ ਤੇ ਰਿਵਾਇਤਾਂ ਨੂੰ ਵਿਦੇਸ਼ਾਂ ਵਿੱਚ ਜਿਉਂਦਾ ਰੱਖਣ ਲਈ ਜੋ ਯਤਨ ਕੀਤੇ ਜਾਂਦੇ ਨੇ, ਉਹ ਨਾ ਸਿਰਫ ਸੱਭਿਆਚਾਰਕ ਜੁੜਾਵ ਬਣਾਈ ਰੱਖਦੇ ਨੇ, ਸਗੋਂ ਨਵੀਂ ਪੀੜ੍ਹੀ ਨੂੰ ਵੀ ਆਪਣੀ ਰੂੜੀਵਾਦੀ ਮੁੱਲਾਂ ਨਾਲ ਜੋੜਦੇ ਨੇ। ਕੈਨੇਡਾ ਦੇ ਐਬਸਫੋਰਡ ਸ਼ਹਿਰ ਵਿੱਚ ਵਿਰਸਾ ਫਾਊਂਡੇਸ਼ਨ ਵੱਲੋਂ ਕਰਵਾਇਆ ਗਿਆ ਵਿਰਾਸਤੀ ਸਮਾਗਮ ਵੀ ਇਨ੍ਹਾਂ ਹੀ ਕੋਸ਼ਿਸ਼ਾਂ ਦੀ ਇੱਕ ਸ਼ਾਨਦਾਰ ਮਿਸਾਲ ਸੀ। ਇਹ ਸਮਾਰੋਹ ਪੰਜਾਬੀ ਭਾਸ਼ਾ, ਲਿਖਤ, ਕਲਾ ਤੇ ਰਿਵਾਇਤਾਂ ਨੂੰ ਮਨਾਉਂਦੇ ਹੋਏ ਸਥਾਨਕ ਤੇ ਵਿਦੇਸ਼ੀ ਕਮਿਊਨਿਟੀ ਨੂੰ ਇੱਕ ਮੰਚ ਉੱਤੇ ਇਕੱਠਾ ਕਰਨ ਦਾ ਮਕਸਦ ਲੈ ਕੇ ਆਇਆ ਹੈ। ਵਿਰਸਾ ਫਾਊਂਡੇਸ਼ਨ ਵੱਲੋਂ ਐਬਸਫੋਰਡ ਵਿੱਚ ਕਰਵਾਈ ਗਈ ਵਿਰਾਸਤੀ ਮਿਲਣੀ ਦੌਰਾਨ ਪੰਜਾਬੀ ਸੱਭਿਆਚਾਰ ਦੀ ਸ਼ਾਨ ਨੂੰ ਮਨਾਇਆ ਗਿਆ ਤੇ ਕਈ ਲੇਖਕਾਂ, ਕਲਾਕਾਰਾਂ ਤੇ ਪੱਤਰਕਾਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੇਖਕਾਂ ਵੱਲੋਂ ਲਿਖੀਆਂ ਪੰਜ ਪੁਸਤਕਾਂ ਦਾ ਵੀ ਉਦਘਾਟਨ ਕੀਤਾ ਗਿਆ। ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਨੂੰ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਕੀਤੇ ਉਲੇਖਨੀय ਕੰਮ ਲਈ ਹਿਊਮਨ ਰਾਈਟਸ ਐਕਟਿਵਿਜ਼ਮ ਤੇ ਸਨਮਾਨ ਨਾਲ ਨਿਵਾਜਿਆ ਗਿਆ। ਇਸ ਸਮਾਗਮ ਦੌਰਾਨ ਲੋਕ ਗੀਤ, ਗਿੱਧਾ ਤੇ ਪੰਜਾਬੀ ਰਵਾਇਤੀ ਰੂਪਾਂ ਦੀ ਵੀ ਵਧੀਆ ਪ੍ਰਦਰਸ਼ਨੀ ਦੇਖਣ ਨੂੰ ਮਿਲੀ ਹੈ। ਇਸ ਮੌਕੇ ਉੱਤੇ 9 ਅਗਸਤ ਨੂੰ ਸਾਲਾਨਾ ਮੇਲਾ ਮਨਾਉਣ ਦੀ ਘੋਸ਼ਣਾ ਕੀਤੀ ਗਈ ਹੈ। ਐਬਸਫੋਰਡ ਵਿੱਚ ਵਿਰਸਾ ਫਾਊਂਡੇਸ਼ਨ ਵੱਲੋਂ ਕਰਵਾਇਆ ਗਿਆ ਇਹ ਵਿਰਾਸਤੀ ਸਮਾਗਮ ਸਿਰਫ ਰੂਹਾਨੀ ਜਾਂ ਮਨੋਰੰਜਨ ਮੰਚ ਨਹੀਂ ਸੀ, ਇਹ ਇੱਕ ਅਹਿਸਾਸ ਸੀ ਜੋ ਵਿਦੇਸ਼ੀ ਧਰਤੀ ਉੱਤੇ ਵਸਦੇ ਪੰਜਾਬੀਆਂ ਨੂੰ ਆਪਣੇ ਵਿਰਸੇ ਨਾਲ ਜੋੜਦਾ ਹੈ। ਇਹ ਸਮਾਰੋਹ ਪੰਜਾਬੀ ਸੱਭਿਆਚਾਰ ਦੀ ਜੀਵੰਤ ਤਸਵੀਰ ਵਾਂਗ ਰਿਹਾ ਹੈ, ਜਿਸ ਵਿੱਚ ਲੋਕ ਗੀਤਾਂ ਦੀ ਮਿੱਠੀ ਗੂੰਜ, ਗਿੱਧੇ ਦੀ ਰੌਣਕ ਤੇ ਰਵਾਇਤੀ ਪੰਜਾਬੀ ਪਹਿਰਾਵਿਆਂ ਦੀ ਝਲਕ ਸਾਫ਼ ਵੇਖੀ ਗਈ ਹੈ। ਇਸ ਮਿਲਣੀ ਵਿੱਚ ਲੇਖਕਾਂ, ਕਲਾਕਾਰਾਂ ਤੇ ਪੱਤਰਕਾਰਾਂ ਨੂੰ ਜਦੋਂ ਸਨਮਾਨ ਦਿੱਤਾ ਗਿਆ ਸੀ, ਤਾਂ ਉਹ ਸਿਰਫ ਉਹਨਾਂ ਦੀ ਨਿੱਜੀ ਪ੍ਰਾਪਤੀ ਨਹੀਂ ਸੀ, ਸਗੋਂ ਇਹ ਇੱਕ ਸੰਕੇਤ ਸੀ ਕਿ ਕਮਿਊਨਿਟੀ ਆਪਣੇ ਸੱਭਿਆਚਾਰਕ ਹੀਰਿਆਂ ਦੀ ਕਦਰ ਕਰਦੀ ਹੈ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਲੇਖਕਾਂ ਵੱਲੋਂ ਲਿਖੀਆਂ ਪੰਜ ਨਵੀਆਂ ਪੁਸਤਕਾਂ ਦੀ ਰਿਲੀਜ਼ ਵੀ ਇਸ ਗੱਲ ਨੂੰ ਉਜਾਗਰ ਕਰਦੀ ਹੈ ਕਿ ਪੰਜਾਬੀ ਲਿਖਤ ਸੱਭਿਆਚਾਰ ਵਿਦੇਸ਼ਾਂ ਵਿੱਚ ਵੀ ਗਤੀਸ਼ੀਲ ਹੈ। ਡਾਕਟਰ ਗੁਰਵਿੰਦਰ ਸਿੰਘ ਧਾਲੀਵਾਲ ਨੂੰ ਮਨੁੱਖੀ ਹੱਕਾਂ ਲਈ ਦਿੱਤਾ ਗਿਆ ਸਨਮਾਨ ਦੱਸਦਾ ਹੈ ਕਿ ਇਹ ਸਮਾਜ ਸਿਰਫ ਕਲਚਰ ਅਤੇ ਕਲਾ ਦੀ ਪਰਵਾਹ ਨਹੀਂ ਕਰਦਾ, ਸਗੋਂ ਉਹਨਾਂ ਲੋਕਾਂ ਦੀ ਵੀ ਕਦਰ ਕਰਦਾ ਹੈ ਜੋ ਇਨਸਾਫ ਅਤੇ ਹੱਕਾਂ ਲਈ ਆਵਾਜ਼ ਚੁੱਕਦੇ ਨੇ। ਇਹ ਮਾਣ ਉਹਨਾਂ ਦੀ ਲਗਨ ਅਤੇ ਸਮਾਜਿਕ ਜ਼ਿੰਮੇਵਾਰੀ ਦੀ ਪਹਿਚਾਣ ਸੀ। ਸਮਾਗਮ ਦੇ ਅੰਤ ਵਿੱਚ 9 ਅਗਸਤ ਨੂੰ ਸਾਲਾਨਾ ਮੇਲਾ ਕਰਵਾਏ ਜਾਣ ਦੀ ਘੋਸ਼ਣਾ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਐਬਸਫੋਰਡ ਵਿੱਚ ਪੰਜਾਬੀ ਸੱਭਿਆਚਾਰ ਇੱਕ ਮਜ਼ਬੂਤ ਜੜ੍ਹਾਂ ਵਾਲਾ ਦਰਖਤ ਬਣ ਚੁੱਕਾ ਹੈ, ਜਿਸ ਦੀਆਂ ਟਾਹਣੀਆਂ ਸਾਲ ਦਰ ਸਾਲ ਵਧਦੀਆਂ ਜਾ ਰਹੀਆਂ ਨੇ। ਇਹ ਮੇਲਾ ਨਾ ਸਿਰਫ ਰੌਣਕ ਦਾ ਤਿਉਹਾਰ ਹੋਏਗਾ, ਸਗੋਂ ਇੱਕ ਵੱਡਾ ਮੌਕਾ ਹੋਏਗਾ ਆਪਣੇ ਪਹਿਚਾਣ, ਜੜ੍ਹਾਂ ਤੇ ਭਾਸ਼ਾ ਨੂੰ ਫਿਰ ਤੋਂ ਜਗਾਉਣ ਦਾ।